ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸ ਨੂੰ ਬਖਸ਼ ਲਹਿ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਹੋ ਕਿਰਪਾਲ ਸੁਆਮੀ ਮੇਰੇ, ਸੰਤਾਂ ਸੰਗ ਵਿਹਾਵੈ। ਤਦੋਂ ਭੁੱਲੇ ਸੇ ਜਮ ਜਮ ਮਰਦੇ, ਸੇ ਕਦੇ ਨ ਚੁੱਕਣ ਹਾਵੈ। ਬਾਣੀ ਗਾਉਂਦੇ ਜਿੱਥੇ ਗੁਰਾਂ ਦੇ ਪਿਆਰੇ, ਬਈ ਉੱਥੇ ਮੇਰਾ ਮਨ ਲੱਗਦਾ। ਗਾਉਂਦੇ ਜਿੱਥੇ ਗੁਰਾਂ ਦੇ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਉੱਥੇ ਮੇਰਾ ਮਨ ਲੱਗਦਾ। ਬਾਣੀ ਗਾਉਂਦੇ ਜਿੱਥੇ ਗੁਰਾਂ ਦੇ ਪਿਆਰੇ, ਗੁਰਾਂ ਦੇ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਬਾਣੀ ਗਾਉਂਦੇ ਜਿੱਥੇ ਗੁਰਾਂ ਦੇ ਪਿਆਰੇ, ਉੱਥੇ ਮੇਰਾ ਮਨ ਲੱਗਦਾ। ਉੱਥੇ ਮੇਰਾ ਜੀ ਮਨ ਲੱਗਦਾ, ਉੱਥੇ ਮੇਰਾ ਜੀ ਮਨ ਲੱਗਦਾ। ਬਾਣੀ ਗਾਉਂਦੇ ਜਿੱਥੇ ਗੁਰਾਂ ਦੇ ਪਿਆਰੇ, ਬਾਣੀ ਗਾਉਂਦੇ ਜਿੱਥੇ ਗੁਰਾਂ ਦੇ ਪਿਆਰੇ, ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਣ ਦਸਣਾ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਸੁਭਾਗੀਆਂ ਘੜੀਆਂ ਮਹਾਰਾਜ ਜੀ ਦੇ ਚਰਨਾਂ ਕਮਲਾਂ 'ਚ ਬੈਠਣ ਦੀਆਂ ਪ੍ਰਾਪਤ ਹੋਈਆਂ। ਪਵਿੱਤਰ ਪਾਵਨ ਸਥਾਨ ਤੇ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਆਪ ਜੀ ਜਿਸ ਨਗਰ ਨੂੰ ਮਾਨਤਾ ਪ੍ਰਾਪਤ ਹੈ, ਜਿਸ ਨਗਰ ਤੇ ਮਿਹਰਾਂ ਭਰਿਆ ਹੱਥ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ, ਤੇ ਜਿਹੜੇ ਨਗਰ ਦੇ ਜੇ ਕੋਲ ਦੀ ਲੰਘ ਕੇ ਵੀ ਅਰਦਾਸ ਕਰ ਲਈਏ ਤਾਂ ਵੀ ਪੂਰੀ ਹੋ ਜਾਂਦੀ ਹੈ। ਜੇ ਸੜਕ ਦੇ ਉੱਤੋਂ ਦੀ ਵੀ ਤੁਰੇ ਜਾਂਦੇ ਅਰਦਾਸ ਕੋਈ ਕਰ ਲਵੇ ਨਾ ਮਨ 'ਚ, ਮਹਾਰਾਜ ਦੇ ਸਥਾਨ ਵੱਲ ਨੂੰ ਮੁੱਖ ਕਰਕੇ ਕੋਈ ਸੜਕ ਤੋਂ ਜਾਂਦਾ ਵੀ ਕੋਈ ਮਨ 'ਚ ਫੁਰਨਾ ਬਣਾ ਲੇ, ਪੂਰੀ ਆਸਾ ਜੀ ਮਨਸਾ ਮੇਰੇ RAM, ਮੋਹਿ ਨਿਰਗੁਣ ਜੀ ਸਭ ਗੁਣ ਤੇਰੇ RAM। ਐਸੇ ਪਵਿੱਤਰ ਪਾਵਨ ਸਥਾਨ ਜਿੱਥੇ ਮਹਾਰਾਜ ਜੀਆਂ ਦੇ ਸਾਧ ਸੰਗਤ ਜੀ ਪਵਿੱਤਰ ਪਾਵਨ ਚੋਲਾ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਤੇ ਅੱਜ ਇਸ ਸਥਾਨ ਤੇ ਮਹਾਂਪੁਰਖਾਂ ਨੇ ਉਪਰਾਲਾ ਕੀਤਾ, ਹੋਰ ਬੇਅੰਤ ਸੰਗਤਾਂ ਨੇ ਉਪਰਾਲਾ ਕੀਤਾ। ਤੇ ਸਾਧ ਸੰਗਤ ਜੀ, ਆਪਾਂ ਮਹਾਂਪੁਰਖਾਂ ਦੀ ਰਸਨਾ ਤੋਂ ਹਰੀ ਜਸ ਕੀਰਤਨ ਗੁਰੂ ਘਰ ਦੀਆਂ ਵਿਚਾਰਾਂ ਸਰਵਣ ਕਰ ਰਹੇ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਗੱਲ ਤੇ ਮੋਹਰ ਲਾਈ ਹੈ, ਕਹਿੰਦੇ ਜੈ ਕੀਰਤਨ ਤੇਰਾ ਸਾਧੂ ਗਾਵੈ ਤੈ ਮੇਰਾ ਮਨ ਲਾਗੈ। ਭਗਵਾਨ ਨੂੰ ਕਿਸੇ ਨੇ ਪੁੱਛਿਆ, ਭਗਵਾਨ ਤੁਸੀਂ ਕਿੱਥੇ ਰਹਿੰਦੇ ਹੋ? ਵੱਡੇ ਵੱਡੇ ਮਹਿਲ ਨੇ, ਵੱਡੇ ਵੱਡੇ ਮੰਦਰ ਨੇ, ਉਹਨਾਂ 'ਚ ਰਹਿੰਦੇ ਹੋ? ਭਗਵਾਨ ਕਹਿੰਦੇ ਨਹੀਂ। ਕਹਿੰਦੇ ਭਗਵਾਨ ਵੱਡੇ ਵੱਡੇ ਘਰ ਨੇ ਲੋਕਾਂ ਦੇ, ਆਪ ਜੀਆਂ ਦੇ ਬੜੇ ਵੱਡੇ ਵੱਡੇ ਸੇਵਕ ਨੇ, ਤੁਸੀਂ ਉੱਥੇ ਰਹਿੰਦੇ ਹੋ? ਭਗਵਾਨ ਕਹਿੰਦੇ ਨਹੀਂ। ਕਹਿੰਦੇ ਭਗਵਾਨ ਫਿਰ ਤੁਸੀਂ ਕਿੱਥੇ ਰਹਿੰਦੇ ਹੋ? ਭਗਵਾਨ ਕਹਿੰਦੇ ਜਿੱਥੇ ਕੋਈ ਰੱਬ ਦਾ ਪਿਆਰਾ ਮਹਾਰਾਜ ਦੇ ਰੰਗ 'ਚ ਰੰਗਿਆ ਹੋਵੇ ਤੇ ਹਰੀ ਜਸ ਕਰਦਾ ਹੋਵੇ, ਕੀਰਤਨ ਕਰਦਾ ਹੋਵੇ।
ਕੀਰਤਨ ਮਹਾਂਪੁਰਖਾਂ ਦਾ ਸਾਧ ਸੰਗਤ ਜੀ, ਇਹ ਕੀਰਤਨ ਤਾਂ ਭਾਵੇਂ ਸਾਰੀ ਦੁਨੀਆ ਹੀ ਕਰਦੀ ਹੈ, ਪਰ ਸਾਧ ਸੰਗਤ ਜੀ ਸਤਿਪੁਰਸ਼ਾਂ ਦੇ ਬਚਨਾਂ 'ਚ ਤੇ ਆਮ ਦੁਨੀਆ ਦੇ ਬਚਨਾਂ 'ਚ ਫਰਕ ਪਤਾ ਕੀ ਹੁੰਦਾ ਹੈ? ਇੱਕ ਕਮਾਈ ਕੀਤੀ ਦੇ ਵਿੱਚੋਂ ਮਹਾਂਪੁਰਸ਼ ਤਜਰਬੇ 'ਚੋਂ ਸਾਨੂੰ ਬਚਨ ਕਰਦੇ ਨੇ, ਆਪਦੇ ਜ਼ਿੰਦਗੀ ਦੇ ਤਜਰਬੇ 'ਚੋਂ। ਤੇ ਜਿਹੜੇ ਫਿਰ ਮਹਾਂਪੁਰਸ਼ਾਂ ਦੇ ਇਹੋ ਜਿਹੇ ਬਚਨ ਕਮਾਏ ਹੋਏ ਹੁੰਦੇ ਆ ਨਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਭਾਈ ਜੇ ਕੋ ਬਚਨ ਕਮਾਵੈ ਸੰਤਨ ਕਾ। ਕਿਤੇ ਨਹੀਂ ਲਿਖਿਆ ਵੀ ਕਿਸੇ ਗਿਆਨੀ ਦਾ ਬਚਨ ਕਮਾ ਲੇ, ਕਿਸੇ ਪੜ੍ਹੇ ਲਿਖੇ ਦਾ ਕਮਾ ਲੇ, ਕੋਈ ਬਾਹਲੇ ਗ੍ਰੰਥ ਪੜ੍ਹਿਆ ਹੋਵੇ ਤੇ ਉਹਦਾ ਕੋਈ ਬਚਨ ਕਮਾ ਲੇ। ਕਿਤੇ ਵੀ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਕੋਈ ਬਾਹਲਾ ਪੜ੍ਹਿਆ ਹੋਵੇ ਤੇ ਉਹਦਾ ਕੋਈ ਬਚਨ ਕਮਾ ਲੇ ਤਾਂ ਤਰ ਜਾਊਗਾ। ਜੇ ਮਹਾਰਾਜ ਨੂੰ ਪੁੱਛਿਆ, ਮਹਾਰਾਜ ਜੀ ਤਰ ਕੌਣ ਸਕਦਾ ਹੈ? ਮਹਾਰਾਜ ਕਹਿੰਦੇ ਸੰਤਾਂ ਦਾ ਬਚਨ ਸੁਣ ਕੇ ਤੇ ਜੇ ਕੋਈ ਬੰਦਾ ਮਨ 'ਚ ਵਸਾ ਲੇ ਨਾ, ਤੇ ਫਿਰ ਸਾਧੂਆਂ ਦਾ ਬਚਨ ਪਤਾ ਕੀ ਕਰਦਾ ਭਾਈ? ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਗੁਰ ਪ੍ਰਸਾਦੀ ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋਈ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ। ਬਾਬਾ ਬਾਬਾ ਬਈ ਗੁਰ ਪ੍ਰਸਾਦੀ ਪਾਰ ਪਾਵੇਗਾ। ਬਾਬਾ ਬਾਬਾ ਗੁਰ ਪ੍ਰਸਾਦੀ ਪਾਰ ਪਾਵੇਗਾ।
ਬਾਬਾ ਬਾਬਾ ਗੁਰ ਪ੍ਰਸਾਦੀ। ਜੇ ਕੋਈ ਬਚਨ ਕਮਾਵੇ ਸਾਧੂ ਦਾ ਬਈ ਗੁਰ, ਜੇ ਕੋਈ ਬਚਨ ਕਮਾਵੇ ਸਾਧੂ ਦਾ, ਕਮਾਵੇ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਭਾਈ ਜੇ ਕੋਈ ਇੱਕ ਬਚਨ ਤੇ ਵੀ ਪਹਿਰਾ ਦੇ ਲੇ, ਗੱਲ ਇਹ ਨਹੀਂ ਵੀ ਅਸੀਂ ਸੁਣਿਆ ਕਿੰਨਾ ਚਿਰ ਆ, ਗੱਲ ਇਹ ਆ ਵੀ ਸੰਤਾਂ ਦੇ ਬਚਨ ਤੇ ਪਹਿਰਾ ਕੀ ਦੇਣਾ। ਤੇ ਮਹਾਂਪੁਰਸ਼ਾਂ ਨੇ ਕੀ ਸੁਣਾਇਆ ਸਾਨੂੰ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੇ ਭੱਟਾਂ ਨੇ ਗੁਰਮੁਖ ਪਿਆਰਿਓ, ਦੁਨੀਆ ਰੱਬ ਨੂੰ ਲੱਭਦੀ ਫਿਰਦੀ ਹੈ। ਕੋਈ ਜੰਗਲਾਂ 'ਚ ਜਾਂਦਾ ਹੈ, ਕੋਈ ਮੇਲਿਆਂ 'ਚ ਜਾਂਦਾ ਹੈ, ਕੋਈ ਕਿਵੇਂ ਰੱਬ ਨੂੰ ਲੱਭਦਾ, ਕੋਈ ਕਿਵੇਂ ਰੱਬ ਨੂੰ ਲੱਭਦਾ। ਵੇਖ ਲਓ ਆਪਣੇ ਤੇ ਕਿੱਡੀ ਕਿਰਪਾ ਹੋਈ ਹੈ। ਲੋਕ ਰੱਬ ਨੂੰ ਲੱਭਦੇ ਫਿਰਦੇ ਨੇ ਤੇ ਭੱਟ ਕਹਿੰਦੇ ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਿਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ। ਜਿਹੜਾ ਬੰਦਾ ਭੇਦ ਸਮਝੂਗਾ ਨਾ, ਉਹਦੀ ਸ਼ਰਧਾ ਕੱਚੀ ਹੈ। ਜੇ ਕੋਈ ਬੰਦਾ ਭੇਦ ਸਮਝੂਗਾ, ਮਹਾਰਾਜ ਕਹਿੰਦੇ ਗੁਰ ਅਰਜਨ ਪ੍ਰਤੱਖ ਹਰ। ਜੇ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ, ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕਰ ਲਿਓ, ਰੱਬ ਦੇ ਦਰਸ਼ਨ ਹੋ ਜਾਂਦੇ ਨੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਆਪਾਂ ਜੁੜਨਾ ਮਹਾਰਾਜ ਦੇ ਜੀਵਨ ਨਾਲ, ਤੇ ਮਹਾਂਪੁਰਖਾਂ ਨੇ ਸਾਰਾ ਇਤਿਹਾਸ ਹੀ ਆਪਾਂ ਨੂੰ ਸੁਣਾਇਆ। ਤੇ ਜੇ ਕਿਤੇ ਤੁਸੀਂ ਦੇਖਣਾ ਨਾ ਵੀ ਗੁਰੂ ਅਰਜਨ ਦੇਵ ਮਹਾਰਾਜ ਸੀ ਕਿਹੋ ਜਿਹੇ, ਜੇ ਕਿਸੇ ਦੇ ਮਨ 'ਚ ਕਿਤੇ ਆ ਜਾਏ ਵੀ ਮਹਾਰਾਜ ਦੇ ਦਰਸ਼ਨ ਕਰਨੇ ਆ, ਤੇ ਸਾਧ ਸੰਗਤ ਜੀ ਜੇ ਮਨ 'ਚ ਇਹ ਗੱਲ ਕਿਤੇ ਫੁਰਨਾ ਬਣ ਜੇ, ਵੈਸੇ ਫੁਰਨਾ ਬਣਦਾ ਨਹੀਂ, ਮਹਾਂਪੁਰਖ ਬਚਨ ਕਰਦੇ ਹੁੰਦੇ, ਹੋਰ ਬੰਦਾ ਸਭ ਕੁਝ ਚਾਹੁੰਦਾ, ਪਰ ਬੰਦੇ ਦੇ ਕਦੇ ਮਨ 'ਚ ਵੀ ਫੁਰਨਾ ਹੀ ਨਹੀਂ ਬਣਦਾ ਵੀ ਕਿਤੇ ਗੁਰੂਆਂ ਦੇ ਦਰਸ਼ਨ ਹੋ ਜਾਣ, ਕਿਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦੀਦਾਰ ਹੋ ਜਾਣ, ਕਿਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਦੀਦਾਰ ਹੋ ਜਾਣ।
ਤੇ ਪਿਆਰਿਓ, ਜੇ ਕਿਸੇ ਨੇ ਦਰਸ਼ਨ ਕਰਨੇ ਆ ਨਾ, ਤੇ ਅੱਜ ਦਰਸ਼ਨ ਹੋ ਸਕਦੇ ਨੇ। ਤੇ ਜਦੋਂ ਸਵੇਰੇ ਇਸ਼ਨਾਨ ਕਰੋ ਅੰਮ੍ਰਿਤ ਵੇਲੇ, ਤੇ ਸ਼ਬਦ ਹਜ਼ਾਰਿਆਂ ਦਾ ਪਾਠ ਕਰਨਾ ਸ਼ੁਰੂ ਕਰੋ। ਜਦੋਂ ਸ਼ਬਦ ਹਜ਼ਾਰਿਆਂ ਦਾ ਪਾਠ ਕਰਦੇ ਨਾ, ਮਾਝ ਮਹੱਲਾ ਪੰਜਵਾਂ, ਤੇ ਸ਼ਬਦ ਹਜ਼ਾਰਿਆਂ ਦਾ ਪਾਠ ਕਰਦਿਆਂ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ, ਤ੍ਰਿਖਾ ਨਾ ਉਤਰੇ ਸ਼ਾਂਤ ਨਾ ਪਏ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜੋ ਘੋਲ ਘੁਮਾਈ, ਗੁਰਦਰਸ਼ਨ ਸੰਤ ਪਿਆਰੇ ਜੀਓ। ਤੇਰਾ ਮੁਖ ਸੁਹਾਵਾ ਜੀਓ, ਸਹਿ ਧੁਰ ਬਾਣੀ ਚਲੋ ਦੇਖੈ ਸਾਰੰਗ ਪਾਣੀ। ਧੰਨ ਸੋ ਦੇਸ਼ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ। ਤੇ ਜਦੋਂ ਸ਼ਬਦਾਂ ਦਾ ਪਾਠ ਕਰਦੇ ਆ ਨਾ ਪਿਆਰਿਓ, ਤੇ ਪਤਾ ਫੇਰ ਲੱਗਦਾ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਹਿਰਦਾ ਕਿਵੇਂ ਰੰਗਿਆ ਪਿਆ ਹੋਊਗਾ ਮਹਾਰਾਜ ਦੇ ਨਾਮ 'ਚ, ਕਿੰਨਾ ਬੈਰਾਗ ਹੋਊਗਾ ਹਿਰਦੇ 'ਚ ਮਹਾਰਾਜ ਦੇ। ਅਸੀਂ ਵੀ ਯਾਦ ਕਰਦੇ ਹਾਂ ਪਿਆਰਿਓ, ਆਪਦੇ ਸਵਾਰਥਾਂ ਨੂੰ ਸਾਰੇ ਹੀ ਕਰਦੇ ਨੇ, ਪਰ ਆ ਦੇਖ ਲਓ ਕਿਹੋ ਜਿਹਾ ਬੈਰਾਗ ਮਨ 'ਚ ਹੋਊਗਾ। ਲਾਹੌਰ ਤੋਂ ਮਹਾਰਾਜ ਚਿੱਠੀਆਂ ਪਾਉਂਦੇ ਹੋਣਗੇ ਹੰਝੂਆਂ ਦੇ ਨਾਲ, ਸਾਧ ਸੰਗਤ ਜੀ ਬੈਰਾਗ ਦੇ ਹੰਝੂ ਡਿੱਗਦੇ ਹੋਣਗੇ। ਤੇ ਮਹਾਰਾਜ ਕਿਵੇਂ ਕਹਿੰਦੇ ਹੋਣਗੇ, ਸੱਚੇ ਪਾਤਸ਼ਾਹ ਉਹ ਸਮਾਪਤੀ ਕਰਨੀ ਕਿਉਂਕਿ ਸਮਾਂ ਬਹੁਤ ਹੋ ਚੁੱਕਿਆ। ਕਿਹੋ ਜਿਹਾ ਬੈਰਾਗ ਹੋਊ ਗੁਰੂ ਅਰਜਨ ਦੇਵ ਮਹਾਰਾਜ ਦੇ ਹਿਰਦੇ 'ਚ। ਧੰਨ ਸੋ ਦੇਸ਼ ਹੈ ਪ੍ਰੀਤਮਾ ਤੇਰਾ, ਵੀ ਜਿੱਥੇ ਜਾ ਕੇ ਤੂੰ ਵਸਿਆ। ਦੇਸ਼ ਹੈ ਪ੍ਰੀਤਮਾ ਤੇਰਾ, ਜਿੱਥੇ ਜਾ ਕੇ ਤੂੰ ਵਸਿਆ। ਦੇਸ਼ ਹੈ ਪ੍ਰੀਤਮਾ ਤੇਰਾ, ਧੰਨ ਸੋ ਦੇਸ਼ ਹੈ ਪ੍ਰੀਤਮਾ ਤੇਰਾ, ਪ੍ਰੀਤਮਾ ਤੇਰਾ, ਜਿੱਥੇ ਜਾ ਕੇ ਤੂੰ ਵਸਿਆ। ਧੰਨ ਸੋ ਦੇਸ਼ ਹੈ ਪ੍ਰੀਤਮਾ ਤੇਰਾ, ਵੀ ਜਿੱਥੇ ਜਾ ਕੇ ਤੂੰ ਵਸਿਆ। ਉਹ ਜਿੱਥੇ ਜਾ ਕੇ ਦੇਸ਼ ਹੈ ਪ੍ਰੀਤਮਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿੱਥੇ ਜਾ ਕੇ ਜੀ ਤੂੰ ਵਸਿਆ, ਉਹ ਜਿੱਥੇ ਜਾ ਕੇ ਜੀ ਤੂੰ ਵਸਿਆ। ਧੰਨ ਸੋ ਦੇਸ਼ ਹੈ ਪ੍ਰੀਤਮਾ ਤੇਰਾ, ਜਿੱਥੇ ਜਾ ਕੇ ਤੂੰ। ਧੰਨ ਸੋ ਦੇਸ਼ ਹੈ ਪ੍ਰੀਤਮਾ ਤੇਰਾ, ਜਿੱਥੇ ਜਾ ਕੇ ਤੂੰ ਵਸਿਆ। ਦੇਸ਼ ਹੈ ਪ੍ਰੀਤਮਾ, ਇੱਕ ਘੜੀ ਨਾ ਮਿਲਦੇ ਤਾਂ ਕਲਯੁਗ ਹੋਤਾ। ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨ ਆਵੈ। ਮੋਹਿ ਰੈਣ ਨਾ ਵਿਹਾਵੈ ਨੀਂਦ ਨ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜਿਉ ਘੋਲ ਕਮਾਈ, ਹਉ ਘੋਲੀ ਜਿਉ ਘੋਲ ਕਮਾਈ, ਬਿਨ ਸੱਚੇ ਗੁਰ ਦਰਬਾਰੇ ਜੀਓ। ਇੱਕ ਘੜੀ ਨਾ ਮਿਲਦੇ ਤਾਂ ਕਲਯੁਗ ਹੋਤਾ। ਇੱਕ ਹਾਜ਼ਰੀ ਹੋਈ ਲੱਗ ਜੇ, ਬਹੁਤ ਵੱਡੀ ਗੱਲ ਹੈ। ਸਾਧ ਸੰਗਤ ਜੀ, ਬੜਾ ਪਵਿੱਤਰ ਸਥਾਨ ਹੈ। ਮਹਾਂਪੁਰਖਾਂ ਨੇ ਜਦੋਂ ਵੀ ਕੋਈ ਪ੍ਰਾਣੀ ਮਹਾਂਪੁਰਖਾਂ ਨੂੰ ਕੋਈ ਜਗਿਆਸੂ ਬੇਨਤੀ ਕਰੇ ਤੇ ਮਹਾਂਪੁਰਖ ਕਹਿੰਦੇ ਬਈ ਘੁਡਾਣੀ ਸਾਹਿਬ ਅਰਦਾਸ ਕਰੋ ਜਾ ਕੇ। ਕਿਹੋ ਜਿਹਾ ਪ੍ਰੇਮ ਔਰ ਕਿਹੋ ਜਿਹਾ ਮਹਾਂਪੁਰਖਾਂ ਨੇ ਸਾਨੂੰ ਦਰਸ਼ਨ ਕਲਯੁਗੀ ਜੀਵਾਂ ਨੂੰ ਕਰਾਏ ਭਾਈ। ਨਹੀਂ ਤਾਂ ਨਹੀਂ ਵੀ ਸਮੱਤ ਆਉਣੀ ਸੀ, ਨਹੀਂ ਵੀ ਪਤਾ ਲੱਗਣਾ ਸੀ, ਪਰ ਮਹਾਂਪੁਰਖਾਂ ਤੋਂ, ਸਤਪੁਰਖਾਂ ਤੋਂ ਆਪਾਂ ਨੂੰ ਬਹੁਤ ਬਖਸ਼ਿਸ਼ਾਂ ਮਿਲਦੀਆਂ। ਬਹੁਤ ਸਾਧ ਸੰਗਤ ਜੀ, ਜੁਗਤੀਆਂ ਮੁਕਤੀਆਂ ਦਾ ਪਤਾ ਲੱਗਦਾ ਵੀ ਕਿਵੇਂ ਅਰਦਾਸ ਕਰਨੀ ਹੈ, ਕਿਵੇਂ ਬੇਨਤੀ ਕਰਨੀ ਹੈ। ਸਾਚੇ ਸਾਹਿਬਾ ਕਿਆ ਨਹੀਂ ਕਰਦੇ ਐ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ ਸਾਚਾ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ। ਕਰ ਸੁਭਾਗੇ ਸ਼ਬਦ ਬਾਜੇ ਕਰਾ ਜਿਤ ਕਾ ਧਾਰੀਆਂ। ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਆਨੰਦ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੁਣਤੇ ਪੁਨੀਤ ਕਹਤੇ ਗੁਰ ਹਰ ਗੁਰ ਰਹਿਆ ਭਰਪੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਜਿਨੀ ਨਾਮ ਧਿਆਇਆ ਗਏ ਸੰਕਟ ਘਾਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ ਬੋਲ ਕਦੇ ਨਾ ਟੋਲ, ਵਾਹਿਗੁਰੂ ਬੋਲ ਕਦੇ ਨਾ ਟੋਲ। ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕ।
ਹਾਰਿਆ। ਸਿੱਖੀ ਕੇਸਾਂ ਸੰਗ ਨਿਵਾਹੀ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇ, ਤੇਗ ਤੇਗ ਫਤਿਹ ਬਿਰਦ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਦਾਨ, ਦਾਨਾ ਸਿਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੱਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਰਦਾ ਰਾਖਾ ਆਪ ਜੀ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਆਸਰਿਆਂ ਦੇ ਸੱਚੇ ਆਸਰੇ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾਰ ਪਿਤਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਅਸਥਾਨਾਂ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਾਵਨ ਹਜੂਰ ਚਰਨਾਂ ਕਮਲਾਂ ਪਾਸ ਸਮੂਹ ਸੰਗਤਾਂ ਦੀ ਅਰਦਾਸ ਬੇਨਤੀ ਜੋਦੜੀ ਹੈ। ਹੇ ਮਿਹਰਬਾਨ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਦਾ ਓਟ ਤੇ ਆਸਰਾ ਲੈਂਦਿਆਂ ਹੋਇਆਂ ਸਤਿਗੁਰੂ ਜੀਓ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮੂਹ ਸੰਗਤਾਂ ਵੱਲੋਂ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ। ਉਪਰੰਤ ਮਹਾਂਪੁਰਖਾਂ ਵੱਲੋਂ ਕੀਰਤਨ ਪਖਿਆਨ ਹੋਏ ਹਨ। ਸਤਿਗੁਰੂ ਜੀਓ, ਗੁਰਬਾਣੀ ਦੇ ਜਾਪ ਕਰਦਿਆਂ, ਕੀਰਤਨ ਵਖਿਆਨ ਕਰਦਿਆਂ ਬੇਅੰਤ ਗਲਤੀਆਂ ਤਰੁੱਟੀਆਂ ਹੋ ਜਾਂਦੀਆਂ ਨੇ। ਅੱਖਰ ਬਾਤ ਧਾਰ ਭੁੱਲ ਚੁੱਕ ਮੁਆਫ ਕਰਨੀ। ਅਗਾਂਹ ਵਾਸਤੇ ਸੁੱਧ ਸਪਸ਼ਟ ਗੁਰਬਾਣੀ ਦੇ ਜਾਪ, ਕਥਾ, ਕੀਰਤਨ, ਗੁਰਮਤਿ ਵਿਚਾਰਾਂ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨਾ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ।
ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਨ, ਭਰੋਸਾ ਦਾਨ ਬਖਸ਼ਣਾ ਜੀ। ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸੇਵਾ ਸਿਮਰਨ ਨਿਤਨੇਮ ਦੀ ਦਾਤ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਆਪ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਬਲ ਉਦਮ ਬਖਸ਼ਿਸ਼ ਕਰਨਾ, ਸਮੂਹ ਪੰਥ ਖਾਲਸੇ ਵਿੱਚ ਏਕਤਾ ਬਖਸ਼ਿਸ਼ ਕਰਨੀ। ਸਤਿਗੁਰੂ ਜੀਓ, ਆਪ ਜੀ ਦੇ ਪਾਵਨ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕਰਕੇ ਹਾਜ਼ਰ ਹੈ। ਆਪ ਜੀ ਕਿਰਪਾ ਕਰੋ, ਭੋਗ ਲਗਾਓ। ਲੱਗਿਆ ਭੋਗ ਸਮੂਹ ਸੰਗਤਾਂ ਵਿੱਚ ਵਰਤੇ। ਜੋ ਜੀ ਛਕੇ ਸੋ ਆਪ ਜੀ ਦਾ ਨਾਮ ਜਪੇ। ਹੇ ਮਿਹਰਬਾਨ, ਕਿਰਪਾ ਕਰੋ, ਮਿਹਰ ਕਰੋ। ਚਲਦੇ ਬਾਣੀ ਦੇ ਪ੍ਰਵਾਹ ਵਿੱਚੋਂ ਪਾਵਨ ਹੁਕਮਨਾਮੇ ਸੁਣਾ ਕੇ ਸਮੂਹ ਸੰਗਤਾਂ ਨੂੰ ਕਿਰਤਾਰਥ ਕਰੋ, ਹੁਕਮਾਂ ਤੇ ਚੱਲਣ ਦੀ ਸਮਰੱਥਾ ਬਖਸ਼ੋ। ਸੁਖ ਹੋਵੇ, ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਕੈ ਆਪ ਮਿਲੈ ਦੁਖ ਅਭਿਮਾਨੈ। ਗੁਰਮੁਖ ਨਾਮ ਸਦਾ ਸਦਾ ਬਖਾਨੈ। ਸਤਿਗੁਰ ਸੇਵੀਐ ਦੂਜੀ ਤੁਰਤ ਜਾਈ। ਔਗਣ ਕਾਟ ਪਾਪਾ ਮਤ ਖਾਈ। ਕੰਚਨ ਕਾਇਆ ਜੋਤੀ ਜੋਤ ਸਮਾਈ। ਸਤਿਗੁਰ ਮਿਲਿਐ ਵੱਡੀ ਵਡਿਆਈ। ਗੁਰ ਕਾ ਹਿਰਦੈ ਨਾਮ ਵਸਾਈ। ਨਾਮ ਰਤੈ।